ਧੰਨਵਾਦ। ਸੋ ਅੱਜ ਦੀ ਇੱਕ ਅਹਿਮ ਮੀਟਿੰਗ, ਅਹਿਮ ਪੀਸੀ ਵਾਸਤੇ ਮੈਂ ਆਪ ਸਭ ਨੂੰ ਬੇਨਤੀ ਲਗਾਈ ਕਿ ਆਪਾਂ ਜਾਣਦੇ ਹਾਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੀ ਸਰਕਾਰ ਵੱਲੋਂ ਲੈਂਡ ਪੁਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ। ਇਹ ਲੈਂਡ ਪੁਲਿੰਗ ਪਾਲਿਸੀ ਦੇ ਪਹਿਲਾਂ ਪਿਛਲੀਆਂ ਸਰਕਾਰਾਂ ਵਿੱਚ ਕੀ ਹੁੰਦਾ ਸੀ ਕਿ ਬਹੁਤ ਸਾਰੇ ਹਜ਼ਾਰਾਂ ਏਕੜ ਦੀ ਜ਼ਮੀਨ ਇਕੱਠੀ ਕਰਕੇ ਅੱਜ ਤੱਕ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਇਲੀਗਲ ਕਲੋਨੀਆਂ 'ਚ ਕੱਟੀ ਗਈ, ਜਿਹਦੇ 'ਚ ਤਕਰੀਬਨ 30,000 ਤੋਂ ਵੱਧ ਜਿਹੜੀ ਏਕੜ ਜ਼ਮੀਨਾਂ ਦੇ ਵਿੱਚ ਇਲੀਗਲ ਕਲੋਨੀਆਂ ਬਣੀਆਂ, ਜਿੱਥੇ Punjab ਦੇ ਕਿਸਾਨਾਂ ਨੂੰ ਲੁੱਟਿਆ ਗਿਆ, Punjab ਦੇ ਜ਼ਿਮੀਂਦਾਰਾਂ ਨੂੰ ਲੁੱਟਿਆ ਗਿਆ। ਉਹਨਾਂ ਤੋਂ ਸਸਤੀਆਂ ਜ਼ਮੀਨਾਂ ਲੈ ਕੇ ਉਹਦੇ 'ਚ ਇਲੀਗਲ ਤਰੀਕੇ ਨਾਲ ਕਲੋਨੀਆਂ ਕੱਟ ਕੇ ਵੇਚੀਆਂ ਗਈਆਂ, ਜਿਹਦੇ ਵਿੱਚ ਨਾ ਤੇ ਕੋਈ ਸੀਵਰੇਜ ਪੈਂਦਾ ਸੀ, ਨਾ ਕੋਈ ਸੜਕਾਂ ਬਣਾਉਂਦੇ ਸੀ, ਨਾ ਕੋਈ ਪੀਣ ਵਾਲੇ ਪਾਣੀ ਦੀ ਵਿਵਸਥਾ, ਕੋਈ ਪਾਰਕ ਦੀ ਵਿਵਸਥਾ ਨਹੀਂ ਤੇ ਨਾ ਹੀ ਕਿਸੇ ਧਾਰਮਿਕ ਸਥਾਨ ਦੀ ਉਹ ਜਗ੍ਹਾ ਛੱਡਦੇ ਸੀ, ਨਾ ਹੀ ਕੋਈ ਪਾਰਕ ਛੱਡਦੇ ਸੀ। ਸੋ ਜਦੋਂ ਬਹੁਤ ਸਾਰੀਆਂ ਪ੍ਰੋਬਲਮਾਂ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕਾਂ ਨੇ ਧਰਨੇ ਪ੍ਰੋਟੈਸਟ ਕੀਤੇ ਕਿ ਸਾਡੀਆਂ ਕਲੋਨੀਆਂ ਜਿਹੜੀਆਂ, ਪਲਾਟ ਲੈਣ ਤੱਕ ਲੋਕਾਂ ਨੂੰ ਧਰਨੇ ਲਾਉਣੇ ਪਏ ਕਿ ਸਾਨੂੰ ਪਲਾਟ ਨਹੀਂ ਮਿਲ ਰਿਹਾ। ਲੈਂਡ ਮਾਫੀਆ ਨੇ ਬਹੁਤ ਸਾਰੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ, ਕਿਸਾਨ ਭਰਾਵਾਂ ਨੂੰ ਠੱਗ ਬਣ ਕੇ ਲੁੱਟਿਆ। ਸੋ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਲੈਂਡ ਪੁਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ, ਇਹ ਲੈਂਡ ਪੁਲਿੰਗ ਪਾਲਿਸੀ ਦੇ ਪਹਿਲੇ ਦਿਨ ਤੋਂ ਹੀ ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ। ਅੱਜ ਵੀ ਮਿਊਨਿਸਪਲ ਭਵਨ ਦੇ ਵਿੱਚ 164 ਪਿੰਡਾਂ ਦੇ ਵਿੱਚੋਂ ਕਿਸਾਨ ਭਰਾ ਆ ਕੇ ਮਿਲੇ। ਸੋ ਜਿਨ੍ਹਾਂ ਨੇ ਖੁੱਲ੍ਹ ਕੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਲੋਕਾਂ ਦੇ ਦੁਆਰ ਬੈਠ ਕੇ, ਲੋਕਾਂ ਦੇ ਨਾਲ ਬੈਠ ਕੇ ਸਾਰਾ ਸਲਾਹ ਮਸ਼ਵਰਾ ਕਰਦੀ ਆ। ਸੋ ਜਦ 164 ਪਿੰਡਾਂ ਦੇ ਕਿਸਾਨ ਅੱਜ ਆ ਕੇ ਮਿਲੇ, ਜਿਨ੍ਹਾਂ ਨੇ ਆਪਣੇ ਸਵਾਲ ਸਾਨੂੰ ਕੀਤੇ, ਜਿਨ੍ਹਾਂ ਦੇ ਸਵਾਲਾਂ ਦੇ ਵਿੱਚ ਸੀਗਾ ਕਿ ਤੁਸੀਂ ਸਾਨੂੰ ਜਿਹੜਾ ਠੇਕਾ 50,000 ਰੁਪਈਆ ਸਾਲ ਦਾ ਦੇਣ ਜਾ ਰਹੇ ਹੋ, ਇਹ ਥੋੜ੍ਹਾ ਹੈ। ਬਹੁਤ ਸਾਰੇ ਕਿਸਾਨ ਭਰਾਵਾਂ ਦਾ ਇਹ ਸਵਾਲ ਸੀਗਾ। ਫਿਰ ਉਹਨਾਂ ਨੇ ਸਵਾਲ ਕੀਤਾ ਕਿ ਤੁਸੀਂ 50,000 ਦਿੰਦੇ ਹੋ, ਅਸੀਂ 70 ਤੋਂ 80,000 ਤੱਕ ਦਾ ਸਾਲ ਦਾ ਅਸੀਂ ਕਮਾ ਲੈਂਦੇ ਹਾਂ ਆਪਣੇ ਏਕੜ ਖੇਤ ਦੇ ਵਿੱਚੋਂ, ਤੇ ਆਪ ਜੀ ਦਾ 50,000 ਮੁਆਵਜ਼ਾ ਸਾਨੂੰ ਬਹੁਤ ਘੱਟ ਆ, ਫਿਰ ਤੁਹਾਨੂੰ ਕਿਉਂ ਦਈਏ? ਉਸ ਤੋਂ ਬਾਅਦ ਫਿਰ ਕਿਸਾਨ ਭਰਾਵਾਂ ਨੇ ਸਵਾਲ ਕੀਤਾ ਕਿ LOI, letter of intent, ਕਿਸਾਨ ਭਰਾਵਾਂ ਨੂੰ ਜੇ ਅਸੀਂ ਜ਼ਮੀਨ ਦਿੰਦੇ ਹਾਂ ਤੇ ਸਾਨੂੰ ਕਿੰਨੇ ਸਮੇਂ ਦੇ ਵਿੱਚ ਉਹ ਅਲਾਟ ਕੀਤੇ ਜਾਣਗੇ? ਫਿਰ ਸਰਕਾਰ ਸਾਨੂੰ ਜਿਹੜਾ ਮੁਆਵਜ਼ਾ ਕਦੋਂ ਤੋਂ ਦੇਣਾ ਸਟਾਰਟ ਕਰੇਗੀ? ਜਦੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਮਿਲ ਕੇ, ਜਦੋਂ ਸਾਰਿਆਂ ਤੋਂ ਉਹਨਾਂ ਦਾ ਸਵਾਲ ਦਾ ਨਾਲ ਹੀ ਅਧਿਕਾਰੀ ਸਾਹਿਬਾਨ ਮੈਂ ਆਪਣੇ ਨਾਲ ਬਿਠਾ ਕੇ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਿਸਾਨ ਭਰਾਵਾਂ ਲਈ ਅੱਜ ਬਹੁਤ ਖੁਸ਼ਖਬਰੀ ਲੈ ਕੇ ਆਇਆ, ਕਿਉਂਕਿ ਬਹੁਤ ਸਾਰੇ 164 Punjab ਦੇ ਪਿੰਡਾਂ ਦੇ ਕਿਸਾਨ ਭਰਾ ਆਏ ਸੀ। 164 ਪਿੰਡਾਂ ਦੀ ਜਿਹੜੀ ਪ੍ਰਾਪਰਟੀ ਜਿੱਥੇ ਲੈਂਡ ਪੁਲਿੰਗ ਹੋਣ ਜਾ ਰਹੀ ਹੈ, ਛੋਟੇ ਸ਼ਹਿਰ ਦੇ ਅੰਦਰ, ਵੱਡੇ ਸ਼ਹਿਰਾਂ ਦੇ ਅੰਦਰ, ਉਹਦੇ ਵਿੱਚ ਉਹਨਾਂ ਲਈ ਬਹੁਤ ਆਸਾਨ ਕਰ ਦਿੱਤਾ ਕਿ ਜਿਸ ਦਿਨ ਉਹ ਸਾਨੂੰ ਐਪਲੀਕੇਸ਼ਨ ਅਪਲਾਈ ਕਰੇਗੇ, ਸਭ ਤੋਂ ਪਹਿਲਾਂ ਉਹਨਾਂ ਨੂੰ 21 ਦਿਨ ਦੇ ਅੰਦਰ ਅੰਦਰ LOI ਮਿਲੇਗੀ। LOI ਦੇ ਨਾਲ ਉਹਨਾਂ ਨੂੰ 50,000 ਰੁਪਏ ਦਾ ਇੱਕ ਚੈੱਕ ਜਿਹੜਾ ਐਡਵਾਂਸ ਦੇ ਵਿੱਚ ਇੱਕ ਸਾਲ ਦਾ ਠੇਕਾ ਦਿੱਤਾ ਜਾਵੇਗਾ। ਉਹਦੇ ਨਾਲ ਦੀ ਨਾਲ ਕਿਸਾਨ ਆਪਣੀ ਖੇਤੀ ਵੀ ਉਨੀ ਦੇਰ ਖੁਦ ਕਰੇਗਾ ਜਿੰਨੀ ਦੇਰ ਅਸੀਂ ਉੱਥੇ ਕੰਮ ਸਟਾਰਟ ਨਹੀਂ ਕਰ ਦਿੰਦੇ। ਉਹ ਖੇਤੀ ਵੀ ਕਰੂਗਾ, 50,000 ਰੁਪਈਆ ਸਾਲ ਦਾ ਸਰਕਾਰ ਤੋਂ ਐਡਵਾਂਸ ਦੇ ਵਿੱਚ ਪ੍ਰਾਪਤ ਕਰੇਗਾ। ਜਿਸ ਦਿਨ ਉਸ ਕਲੋਨੀ ਦੇ ਵਿੱਚ ਕੰਮ ਸਟਾਰਟ ਹੋਵੇਗਾ, ਜਦੋਂ ਅਰਬਨ ਸਟੇਟ ਡਿਵੈਲਪ ਕਰਨ ਦੀ ਸ਼ੁਰੂਆਤ ਹੋਵੇਗੀ, ਉਸ ਦਿਨ ਤੋਂ ਉਸ ਕਿਸਾਨ ਭਰਾ ਨੂੰ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਕਿਹਾ 50,000 ਰੁਪਈਆ ਥੋੜ੍ਹਾ ਹੈ, ਵੀ ਪਤਾ ਨਹੀਂ ਕਈ ਪਿਛਲੀਆਂ ਸਰਕਾਰਾਂ ਕਈ ਕਈ ਸਾਲ ਲਗਾ ਦਿੰਦੀਆਂ ਸੀਗੀਆਂ ਕਲੋਨੀਆਂ ਡਿਵੈਲਪ ਕਰਨ ਨੂੰ, ਅਰਬਨ ਸਟੇਟਾਂ ਡਿਵੈਲਪ ਕਰਨ ਨੂੰ। ਸੋ ਉਹਨਾਂ ਨਾਲ ਉਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਸਲਾਹ ਮਸ਼ਵਰੇ ਨੂੰ ਕਰਦੇ ਹੋਏ ਅਸੀਂ ਜਿਹੜਾ ਜਦੋਂ ਤੋਂ ਕਬਜ਼ਾ ਲਵਾਂਗੇ, ਉਹਨਾਂ ਨੂੰ 1 ਲੱਖ ਰੁਪਈਆ ਸਾਲ ਦਾ ਐਡਵਾਂਸ ਦੇ ਵਿੱਚ ਉਹ ਦਿੱਤਾ ਜਾਵੇਗਾ, ਜਿਹੜਾ ਪਹਿਲੇ 50,000 ਸੀ। 1 ਲੱਖ ਦੇਣ ਤੋਂ ਬਾਅਦ ਕਿਸਾਨ ਭਰਾ ਕਹਿੰਦੇ ਜੇ ਡਿਵੈਲਪਮੈਂਟ ਕਰਨ ਨੂੰ ਸਾਲ, 2 ਸਾਲ, 3 ਸਾਲ ਲੱਗ ਜਾਂਦੇ ਆ ਤੇ ਸਾਨੂੰ ਜਿੰਨੀ ਦੇਰ ਪਲਾਟ ਨਹੀਂ ਮਿਲ ਜਾਂਦੇ, ਸਾਨੂੰ 1 ਲੱਖ ਹੀ ਮਿਲੇਗਾ। ਫਿਰ ਉਹਨਾਂ ਨਾਲ ਵਾਅਦਾ ਕੀਤਾ ਗਿਆ ਕਿ ਉਹਨਾਂ ਨੂੰ ਹਰ ਸਾਲ ਜਿਹੜਾ 10% 1 ਲੱਖ ਦਾ ਉਹ ਵਾਧਾ ਮਿਲੇਗਾ। ਜੇ 2 ਸਾਲ ਲੱਗਦੇ ਆ, ਉਹਦਾ 10% ਹਰ ਸਾਲ ਦੀ ਤਰ੍ਹਾਂ ਵਾਧਾ ਹੁੰਦਾ ਜਾਊਗਾ। ਤੇ ਮੈਨੂੰ ਬਹੁਤ ਸਾਰੇ ਕਿਸਾਨ ਭਰਾ, ਅੱਜ ਸਾਰੇ ਹੀ ਕਿਸਾਨ ਭਰਾ ਬਹੁਤ ਖੁਸ਼ ਹੋ ਕੇ ਗਏ ਕਿ ਜਿਹੜੀ ਉਹਨਾਂ ਦੀਆਂ ਮੰਗਾਂ ਸੀ ਉਹ ਪੂਰੀਆਂ ਹੋਈਆਂ, ਜੋ ਉਹਨਾਂ ਦੇ ਸਵਾਲ ਸੀ ਉਹਦਾ ਹੱਲ ਕੀਤਾ ਗਿਆ। ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਲੋਕਾਂ ਨੇ ਬਣਾਈ ਹੈ, ਲੋਕਾਂ ਦੀ ਸਲਾਹ ਨਾਲ ਚੱਲਦੀ ਆ ਰਹੀ ਹੈ, ਸਾਰਿਆਂ ਨਾਲ ਸਲਾਹ ਮਸ਼ਵਰੇ ਨਾਲ, ਕਿਉਂਕਿ Punjab ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੀ ਸੇਵਾ ਲਈ ਆਈ ਹੈ। ਸੋ ਲੋਕਾਂ ਦੀ ਸੇਵਾ ਦੇ ਤਹਿਤ ਮੁੱਖ ਰੱਖਦੇ ਹੋਏ ਇਹ ਸਾਰੀਆਂ ਅੱਜ ਜਿਹੜੀਆਂ ਪਾਲਿਸੀਆਂ ਅੱਜ ਤੋਂ ਇਹ ਲਾਗੂ ਹੋਈਆਂ, ਜਿਹੜੇ ਠੇਕੇ ਵਧਾਏ ਗਏ, ਜਿਹਨਾਂ ਦਾ ਟਾਈਮ ਪੀਰੀਅਡ ਬਹੁਤ ਜਲਦੀ ਇੱਕ ਅੱਧੇ ਦਿਨ ਦੇ ਵਿੱਚ ਹੀ ਕੈਬਨਿਟ ਹੋ ਕੇ ਜਿਹੜੇ ਅੱਜ ਕਿਸਾਨ ਭਰਾਵਾਂ ਨੂੰ 50,000 ਤੋਂ ਲੱਖ ਰੁਪਈਆ ਕੀਤਾ, ਉਹ ਕੈਬਨਿਟ ਦੇ ਵਿੱਚ ਪਾਸ ਹੋ ਕੇ ਤੇ ਕਿਸਾਨ ਭਰਾ ਬਹੁਤ ਖੁਸ਼ ਹੋ ਕੇ ਗਏ ਨੇ ਤੇ ਸਾਰਿਆਂ ਨੇ ਵਾਅਦਾ ਕੀਤਾ ਕਿ ਅਸੀਂ ਆਪਣੀ ਜਿਹੜੀ ਪ੍ਰਾਪਰਟੀ ਹੈ ਇੱਥੇ ਜ਼ਰੂਰ ਲੈਂਡ ਪੁਲਿੰਗ ਪਾਲਿਸੀ ਵਾਸਤੇ ਦੇਵਾਂਗੇ, ਤਾਂ ਜੋ ਸਾਡੇ ਅਰਬਨ ਸਟੇਟਾਂ ਕੱਟੀਆਂ ਜਾਣ, ਲੋਕਾਂ ਨੂੰ ਸਹੂਲਤ ਮਿਲੇ, ਕਿਸਾਨ ਭਰਾਵਾਂ ਨੂੰ ਸਹੂਲਤ ਮਿਲੇ। ਸੋ ਆਪ ਸਭ ਆਏ, ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।